ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕੈਪ ਐਂਡ ਗੋ ਵਾਲਿਆਂ ਦੇ ਆਫਿਸ ਵਿੱਚ ਆਇਆ ਹੋਇਆ ਸੀਗਾ ਆਪਣੇ ਕੁਝ ਡਾਕੂਮੈਂਟ ਵਾਸਤੇ, ਔਰ ਇੱਥੇ ਬੈਠੇ ਬੈਠੇ ਮੇਰੀ ਗੱਲਬਾਤ ਚੱਲ ਪਈ ਭਾਈ ਜੀ ਉਹਨਾਂ ਦੇ ਨਾਲ। ਜਿਹੜੇ ਬੰਦੇ ਨਵੇਂ ਮੰਗਾਉਣੇ ਚਾਹੁੰਦੇ ਨੇ, ਉਹ ਏਜੰਟਾਂ ਦੇ ਕੋਲ ਜਾ ਕੇ ਕਾਫੀ ਵੱਡਾ ਟੀਕਾ ਲਵਾ ਲੈਂਦੇ ਨੇ, ਤੇ ਉਹਨਾਂ ਨੂੰ ਕੋਈ ਆਸਾਨ ਤਰੀਕਾ, ਜਿਹੜੇ ਤਰੀਕੇ ਨਾਲ ਬੰਦੇ ਆ ਸਕਣ, ਜਿਹਨੇ ਜਿਹੜੇ ਬੰਦੇ ਪੁਰਾਣੇ ਆਪਣੇ ਮਾਲਕਾਂ ਨਾਲ ਬਹੁਤ ਵਧੀਆ ਉਹਨਾਂ ਦੀ ਅੰਡਰਸਟੈਂਡਿੰਗ ਆ, ਤੇ ਉਹ ਆਪਣੇ ਮਾਲਕਾਂ ਦੇ ਨਾਲ ਕਿਵੇਂ ਗੱਲਬਾਤ ਕਰਨੀ ਹੈ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਮੰਗਾਉਣਾ, ਤੇ ਉਹ ਸਾਡੇ ਭਾਈ ਸਾਹਿਬ ਹੁਣ ਸਾਰਾ ਕੁਝ ਸਾਨੂੰ ਦੱਸਣਗੇ। ਮੇਰੇ ਵੱਲੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅਸਲਾਮ ਵਾਲੇਕੁਮ ਜੀ।
ਵਾਲੇਕੁਮ ਸਲਾਮ। ਅੱਛਾ, ਸਭ ਤੋਂ ਪਹਿਲਾਂ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਹੋ। ਅਹ ਮੈਂ ਆਪਣਾ ਇੰਟਰੋਡਕਸ਼ਨ ਦਵਾਂਗਾ। ਸਭ ਤੋਂ ਪਹਿਲੇ ਮੇਰਾ ਨਾਮ ਮਲਕ ਜ਼ਿਸ਼ਾਨ ਹੈ। ਸਾਡੇ ਕੈਪ ਐਂਡ ਗੋ ਦੇ ਨਾਂ ਤੋਂ ਦੋ ਆਫਿਸ ਆ, ਇੱਕ ਐਥਨਸ ਆ, ਇੱਕ ਆਹ ਵਾਲਾ ਇਨੋਫੀਤੇ ਵਾਲਾ ਜਿਹੜਾ ਚਾਰ ਸਾਲ ਹੋ ਗਏ ਇਹਨੂੰ ਚੱਲਦੇ ਆ।
ਬਿਲਕੁਲ
ਮੇਰੀ ਇੱਥੇ ਦੀ ਬਰਥ ਆ, ਇੱਥੇ ਦਾ ਹੀ ਮੈਂ ਪਾਸਪੋਰਟ ਹੋਲਡਰ, ਇੱਥੇ ਹੀ ਮੈਂ ਆਪਣੀ ਐਜੂਕੇਸ਼ਨ ਸਟੱਡੀ ਵੀ ਕੰਪਲੀਟ ਕੀਤੀ ਆ। ਅਹ ਤੇ ਇੱਥੇ ਹੀ ਸਾਰੇ ਬੰਦਿਆਂ ਨੂੰ ਪੇਪਰਾਂ ਦੀ ਵੀ ਤੇ ਇਮੀਗ੍ਰੇਸ਼ਨ ਦੀ ਵੀ, ਜਿਹੜਾ ਲੋਜਿਸਟਿਕਾ ਵੀ ਹੁੰਦਾ ਵਾ, ਸਾਰਿਆਂ ਦੀ ਆਪਾਂ ਅਹ ਸੁਵਿਧਾਵਾਂ, ਸਹੂਲਤਾਂ ਸਾਰੀਆਂ ਦਿੰਦੇ ਆ।
ਬਿਲਕੁਲ ਬਿਲਕੁਲ ਚੱਲਦਾ ਸੀ।
ਇਹ ਹੁਣ ਵਧਨੇ ਆ ਤੁਹਾਡੇ ਕੁਐਸਚਨ ਨਾਲ ਕਿ ਜਿਹੜੇ ਬੰਦੇ ਇੱਥੇ ਪੁਰਾਣੇ ਆ, ਜਿਨ੍ਹਾਂ ਦੀ ਮਾਲਕਾਂ ਨਾਲ ਵਧੀਆ ਅੰਡਰਸਟੈਂਡਿੰਗ ਹੈਗੀ ਆ, ਨਾ ਕਿ ਉਹ ਕਿਸੇ ਏਜੰਟਾਂ ਕੋਲ ਜਾਣ, ਉਹ ਆਪਣੇ ਮਾਲਕਾਂ ਕੋਲੋਂ ਆਪ ਹੀ ਵੀਜ਼ਾ ਲੈਣ ਤੇ ਆਪ ਹੀ ਸਾਰਾ ਪ੍ਰੋਸੈਸ ਕਰਵਾਉਣ। ਦੇਖੋ, ਕਿਉਂਕਿ ਹੁਣ ਸਾਰੇ ਬੰਦਿਆਂ ਨੂੰ ਪਤਾ ਵਾ ਕਿ ਵਰਕ ਪਰਮਿਟ ਇੱਕ ਓਨਲੀ ਆਪਸ਼ਨ ਰਹਿ ਗਿਆ ਰਹਿ ਗਿਆ ਵਾ ਕਿ Greece 'ਚ ਲੀਗਲ ਹੋਣ ਦਾ, ਠੀਕ ਆ।
ਲੀਗਲ ਹੋਣ ਵਾਸਤੇ।
ਜਿਹੜੇ ਬੰਦੇ ਇੱਥੇ ਆ, ਸੱਤ ਸਾਲ ਦਾ ਵੀ ਕਾਨੂੰਨ ਬੰਦ ਹੋ ਗਿਆ, ਤਿੰਨ ਸਾਲ ਦਾ ਵੀ ਕਾਨੂੰਨ ਬੰਦ ਹੋ ਗਿਆ। ਜਿਹੜੇ ਬੰਦੇ ਇੱਥੇ ਪੁਰਾਣੇ ਆ, ਉਹ ਆਪਣੇ ਮਾਲਕਾਂ ਨਾਲ ਗੱਲ ਕਰਨ। ਉਹ ਜਿੱਦਾਂ ਜੇ ਉਹਨਾਂ ਨੂੰ ਬੰਦਿਆਂ ਦੀ ਲੋੜ ਆ, ਜੇ ਉਹਨਾਂ ਨੂੰ ਬੰਦਿਆਂ ਦੀ ਲੋੜ ਨਹੀਂ, ਉਹਨਾਂ ਨਾਲ ਤੁਸੀਂ ਕਹੋ ਕਿ ਸਾਨੂੰ ਫੇਵਰ ਮੀਆਂ ਖਾਰੀ ਚਾਹੀਦੀ ਆ, ਸਾਨੂੰ ਸਾਡੇ ਤੇ ਫੇਵਰ ਕਰੋ ਕਿ ਅਸੀਂ ਇੱਕ ਬੰਦਾ ਸੱਦਣਾ ਵਾ ਜਾਂ ਕੋਈ ਭਰਾ ਸੱਦਣਾ ਵਾ, ਕੋਈ ਕੋਈ ਵੀ ਬੰਦਾ, ਤੁਸੀਂ ਆਪਣਾ ਫਰੈਂਡ ਸੱਦਣਾ ਵਾ ਪੰਜਾਬ ਤੋਂ, ਤੇ ਤੁਸੀਂ ਬੰਦਾ ਸੱਦਣ ਵਾਸਤੇ ਉਹਨਾਂ ਨਾਲ ਗੱਲ ਕਰੋ। ਤੇ ਜਿਹੜੇ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਕਿ ਕਿੱਦਾਂ ਗੱਲ ਕਰਨੀ ਆ, ਕੀ ਕਰਨਾ ਵਾ, ਤੁਸੀਂ ਬਸ ਇੱਕ ਦਫਾ ਮਾਲਕ ਨਾਲ ਗੱਲ ਕਰਕੇ ਉਹਨੂੰ ਐਗਰੀ ਕਰਨਾ ਇਸ ਚੀਜ਼ ਤੇ। ਬਾਕੀ ਸਾਡੇ ਕੈਪ ਐਂਡ ਗੋ the team ਦੇ ਥੱਲੇ ਨੰਬਰ ਮੈਂਸ਼ਨ ਆ, ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰੋ, ਅਸੀਂ ਆਪ ਹੀ ਤੁਹਾਡੇ ਮਾਲਕ ਨਾਲ ਗੱਲ ਕਰਕੇ, ਉਹਦੇ ਕੋਲੋਂ ਪੇਪਰ ਇਕੱਠੇ ਕਰਕੇ ਤੇ ਤੁਹਾਡਾ ਵਰਕ ਪਰਮਿਟ ਅਪਲਾਈ ਕਰਕੇ ਤੇ ਆਪ ਹੀ ਦਿੱਲੀ ਐਮਬੈਸੀ ਜਾਂ ਇਸਲਾਮਾਬਾਦ ਐਮਬੈਸੀ 'ਚ ਘੱਲ ਕੇ ਤੇ ਸਾਰਾ ਤੁਹਾਡਾ ਪ੍ਰੋਸੈਸ ਕੰਪਲੀਟ ਕਰਾਂਗੇ।
ਬਹੁਤ ਵਧੀਆ ਕੀਤਾ ਤੁਸੀਂ ਸ਼ਾਰਟਕਟ ਸਾਰਾ ਕੁਝ ਦੱਸਿਆ, ਕਿਉਂਕਿ ਇਹਦੇ ਵਿੱਚ ਨਾ ਕਾਫੀ ਲੋਕ ਗੁੰਝਲ ਦੇ ਵਿੱਚ ਪਏ ਹੋਏ ਸੀਗੇ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਜਾਈਏ।
ਹੂੰ ਹੂੰ ਇਦਾਂ ਹੀ ਆ।
ਮੇਨ ਗੱਲ ਆ ਸਭ ਤੋਂ ਵੀ ਸਾਨੂੰ ਰਾਹ ਨਹੀਂ ਦਿਖਦਾ ਵੀ ਆਪਾਂ ਜਾਣਾ ਕਿੱਥੇ ਆ।
ਹੂੰ ਹੂੰ
ਤੇ ਇਹਦੇ ਵਾਸਤੇ ਤੁਸੀਂ ਕੈਪ ਐਂਡ ਗੋ ਦੇ ਆਫਿਸ ਦੇ ਵਿੱਚ ਆਉਣਾ ਆ। ਉਹ ਜਿਸ ਤਰੀਕੇ ਨਾਲ ਵੀਰ ਜੀ ਹੋਣਾਂ ਦੱਸਿਆ ਵਾ, ਤੁਸੀਂ ਫਿਰ ਦੁਬਾਰਾ ਦੱਸ ਦਿਓ ਕਿੱਥੇ ਕਿੱਥੇ ਆਪਣੇ ਆਫਿਸ ਨੇ।
ਹੂੰ ਹੂੰ ਸਾਡਾ ਇੱਕ ਆਫਿਸ ਐਥਨਸ ਆ ਪੇਰਿਸਤੇਰੀ 'ਚ ਤੇ ਇੱਕ ਇੱਥੇ ਇਨੋਫੀਤੇ 'ਚ ਆ।
ਅੱਛਾ, ਐਨਓਫੀਤੇ ਵਿੱਚ ਆ। ਤੇ ਇੱਥੇ ਵੀ ਬਹੁਤ ਵਧੀਆ ਸੇਵਾਵਾਂ ਦੇ ਰਹੇ ਨੇ। ਕਿਸੇ ਵੀ ਤਰੀਕੇ ਦਾ ਕੋਈ ਵੀ ਕੰਮ ਕਾਰ ਹੁੰਦਾ ਤੇ ਇਹ ਸਾਰੇ ਕੁਝ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰਦੇ ਨੇ ਆਪ। ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਵੱਡੀ ਗੱਲ ਇਹ ਹੈ ਵੀ ਇਹ ਪੰਜਾਬੀ ਬੋਲੀ ਦੇ ਵਿੱਚ ਗੱਲਬਾਤ ਹੁੰਦੀ ਹੈ, ਕਿਉਂਕਿ ਆਪਾਂ ਜਦੋਂ ਕਿਸੇ ਹੋਰ ਕੋਲ ਜਾਂਦੇ ਹਾਂ ਤਾਂ ਉੱਥੇ ਲੈਂਗੁਏਜ ਦਾ ਬਹੁਤ ਵੱਡਾ ਮਸਲਾ ਬਣਦਾ ਸਾਡਾ।
ਹੂੰ।